ਹਾਂਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਸੂਟ, ਸਾਰੇ ਨਵੇਂ ਡਿਜ਼ਾਈਨ ਨੇ, ਉਹੀ ਰੇਟ ਦੇ ਨੇ, ਕਸਟਮਰ ਦੀ ਡਿਮਾਂਡ ਹੈ। ਜਿੱਦਾਂ ਮੈਂ ਕਾਟਨ ਦੇ ਸੂਟ ਵੇਚੇ ਸੀ ਨਾ ਗਰਮੀਆਂ 'ਚ, ਉਸੇ ਤਰ੍ਹਾਂ ਇਹ ਮਾਲ ਵਿਕ ਰਿਹਾ ਮੇਰੇ ਕੋਲੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ। ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਿਓਰ ਪਸ਼ਮੀਨਾ ਜੀ, ਪੂਰੀ ਹੈਵੀ ਕੁਆਲਿਟੀ ਆ, ਕਿਲੋ ਤੋਂ ਉੱਪਰ ਦਾ ਸੂਟ ਆ। ਕੋਰੀਅਰ ਤੁਹਾਨੂੰ ਪਤਾ ਆਲ ਓਵਰ ਇੰਡੀਆ ਫ੍ਰੀ ਰਹੂਗਾ। ਆ ਲਓ ਜੀ ਬਾਟਮ, ਪਿਓਰ ਪਸ਼ਮੀਨੇ ਦੀ ਬਾਟਮ ਆ ਤੇ ਨਾਲ ਸ਼ਾਲ ਚੈੱਕ ਕਰੋ ਇਹਦੀ, ਪਿਓਰ ਪਸ਼ਮੀਨੇ ਦੀ ਸ਼ਾਲ ਚੈੱਕ ਕਰੋ ਸ਼ਾਲ। ਬਹੁਤ ਸੋਹਣੇ ਸੂਟ ਨੇ। ਰੇਟ ਰਹੂਗਾ ਇੱਕ Suit 725 ਰੁਪਏ ਦਾ ਜੀ, ਦੋ Suit 1400 ਰੁਪਏ ਦੇ। ਕੋਰੀਅਰ ਤੁਹਾਨੂੰ ਪਤਾ ਹੀ ਹੈ ਵੀ ਮੇਰਾ ਆਲ ਓਵਰ ਇੰਡੀਆ ਫ੍ਰੀ ਰਹੂਗਾ। ਆ ਲਓ ਜੀ, ਪੀਸ ਚੈੱਕ ਕਰਦੇ ਜਾਓ, ਨਾਲ ਨਾਲ ਨਾ ਸਕਰੀਨਸ਼ਾਟ ਲੈਂਦੇ ਜਾਓ। ਪੀਸ ਚੈੱਕ ਕਰੋ, ਕਿੱਡੇ ਸ਼ਾਨਦਾਰ ਪੀਸ ਨੇ ਜੀ। ਆ ਲਓ, ਕਿਆ ਬਾਤ ਹੈ। ਪ੍ਰਿੰਟਿੰਗ ਚੈੱਕ ਕਰੋ, ਪ੍ਰਿੰਟਿੰਗ ਦੇ ਆ ਦੇਖੋ ਵਿੱਚ ਨਾ ਮੋਰ ਬਣੇ ਹੋਏ ਨੇ ਨਾਲ ਪ੍ਰਿੰਟਿੰਗ ਵਿੱਚ ਘੇਰੇ ਤੇ। ਬਾਹਾਂ ਤੇ ਵੀ ਤੁਹਾਨੂੰ ਇਸੇ ਤਰ੍ਹਾਂ ਪ੍ਰਿੰਟਿੰਗ ਮਿਲੂਗੀ ਜੀ। ਆ ਲਓ ਜੀ ਇਹਦੀ ਬਾਟਮ ਤੇ ਨਾਲ ਚੈੱਕ ਕਰੋ ਇਹਦਾ ਸ਼ਾਲ, ਪਿਓਰ ਪਸ਼ਮੀਨੇ ਦਾ ਹੀ ਸ਼ਾਲ ਆ। ਨਵੇਂ ਡਿਜ਼ਾਈਨ, ਨਵਾਂ ਮਾਲ। ਇੱਕ Suit 725 ਦਾ ਜੀ, ਦੋ Suit 1400 ਰੁਪਏ ਦੇ। ਕੋਰੀਅਰ ਤੁਹਾਨੂੰ ਪਤਾ ਹੀ ਆ, ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਡਿਜ਼ਾਈਨ ਜਿੰਨੇ ਆਏ ਆ, ਮੈਂ ਤੁਹਾਨੂੰ ਸਾਰੇ ਡਿਜ਼ਾਈਨ ਖੋਲ ਕੇ ਦਿਖਾਊਂਗਾ, ਇੱਕ ਇੱਕ ਪੀਸ ਖੋਲ ਕੇ ਦਿਖਾਊਂਗਾ, ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣ ਲੱਗੇ ਕੋਈ ਦਿੱਕਤ ਨਾ ਆਵੇ ਜੀ। ਬਲੈਕ ਕਲਰ ਦਾ ਪੀਸ ਆ। ਆ ਲਓ ਜੀ ਇਹਦੀ ਬਾਟਮ ਤੇ ਨਾਲ ਸ਼ਾਲ ਚੈੱਕ ਕਰੋ, ਬਹੁਤ ਸ਼ਾਨਦਾਰ ਸ਼ਾਲ ਆ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਹਾਂ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਇਦਾਂ ਦੇ ਸੋਹਣੇ ਸੋਹਣੇ ਸੂਟ ਮਿਲਦੇ ਰਹਿਣਗੇ ਔਰ ਨੋਟੀਫਿਕੇਸ਼ਨ ਆ ਜਾਇਆ ਕਰੂਗਾ। ਪੀਸ ਚੈੱਕ ਕਰੋ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ ਜੀ। ਇੱਕ Suit 725 ਜੀ, ਦੋ ਸੂਟ ਮਿਲਣਗੇ 1400 ਰੁਪਏ ਦੇ ਤੇ ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ। ਡਿਜ਼ਾਈਨ ਚੈੱਕ ਕਰਦੇ ਜਾਓ, ਨਾਲ ਨਾਲ ਸਕਰੀਨਸ਼ਾਟ ਲੈਂਦੇ ਜਾਓ। ਆ ਲਓ ਜੀ ਸ਼ਾਲ ਦੇਖੋ, ਖੂਬਸੂਰਤ ਸ਼ਾਲ ਹੈ ਜੀ, ਸਿਰਫ 725 ਰੁਪਏ ਦਾ ਇੱਕ ਜੀ। ਨੈਕਸਟ ਡਿਜ਼ਾਈਨ ਦੇਖੋ ਜਰਾ, ਮਾਊਸ ਕਲਰ ਆ ਗਿਆ ਜੀ। ਕਲਰ ਡਿਜ਼ਾਈਨ ਸਾਰੇ ਬ੍ਰਾਂਡਡ ਨੇ ਜੀ, ਮੈਸ਼ਾ ਬ੍ਰਾਂਡ ਦੇ ਪੀਸ ਨੇ ਸਾਰੇ। ਬ੍ਰਾਂਡ ਸਭ ਦੇ ਉੱਪਰ ਲਿਖਿਆ ਹੋਇਆ ਆ, ਪ੍ਰਿੰਟ ਵੀ ਕੀਤਾ ਹੋਇਆ ਉੱਪਰ ਆ ਦੇਖੋ ਬ੍ਰਾਂਡ, ਨਾਲ ਟੈਗ ਵੀ ਲੱਗਿਆ ਹੋਇਆ। ਘੇਰਾ ਚੈੱਕ ਕਰ ਲਓ, ਨੈਕ ਲਾਈਨ ਦੇਖੋ ਕਿੱਡਾ ਵਧੀਆ ਬਣਿਆ ਹੋਇਆ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਮਾਊਸ ਕਲਰ ਦਾ ਪੀਸ ਹੈ, ਪਿਓਰ ਪਸ਼ਮੀਨਾ, 2.5 ਮੀਟਰ ਸ਼ਰਟ ਜੀ। ਆ ਲਓ ਜੀ ਸ਼ਾਲ ਦੇਖੋ ਨਾਲ ਇਹਦੇ। ਬਹੁਤ ਸੋਹਣੇ ਸੋਹਣੇ ਪੀਸ ਨੇ ਜੀ ਸਾਰੇ ਪਿਓਰ ਪਸ਼ਮੀਨੇ ਦੇ। ਠੰਡ 'ਚ ਪਾਉਣ ਵਾਲੇ ਤੋਹਫੇ ਨੇ ਇਹ ਸੂਟ। ਆ ਲਓ ਜੀ ਖੂਬਸੂਰਤ ਪੀਸ ਜੀ, ਲਓ ਲਾਈਟ ਲਵੈਂਡਰ ਜਿਹਾ ਸ਼ੇਡ ਹੈ ਜੀ, ਮੌਵ ਜਿਹਾ ਕਲਰ ਹੈ। ਕਿਆ ਬਾਤ ਹੈ, ਘੇਰੇ ਦੀ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ। ਆ ਲਓ ਜੀ ਬਾਟਮ ਤੇ ਨਾਲ ਸ਼ਾਲ ਦਿਖਾਊਂਗਾ ਤੁਹਾਨੂੰ, ਬਹੁਤ ਸੋਹਣੀ ਸ਼ਾਲ ਹੈ।
ਆ ਲਓ, ਦੇਖੋ ਪੀਸ। ਇਹ ਹੈ ਜੀ ਪਿਓਰ ਕੁਆਲਿਟੀਆਂ। 725 ਦਾ ਇੱਕ ਸੂਟ ਜੀ, ਦੋ ਸੂਟ ਮਿਲਣਗੇ ਤੁਹਾਨੂੰ 1400 ਰੁਪਏ ਦੇ। ਬ੍ਰਾਂਡਡ ਆਰਟੀਕਲ ਨੇ। 2.5 ਮੀਟਰ ਸ਼ਰਟ ਦਾ ਕੱਪੜਾ ਜੀ, 2.5 ਤੋਂ ਉੱਪਰ ਇਹ ਬਾਟਮ ਦਾ ਰਹੂਗਾ, ਘੱਟ ਨਹੀਂ ਰਹੂਗਾ। ਇਹ ਚੈੱਕ ਕਰੋ ਜੀ, ਖੂਬਸੂਰਤ ਪੀਸ। ਆ ਲਓ ਜੀ ਬਾਟਮ ਤੇ ਨਾਲ ਲਓ ਜੀ ਸ਼ਾਲ ਇਹਦੀ। ਬ੍ਰਾਂਡਡ ਆਰਟੀਕਲ ਨੇ ਸਾਰੇ, ਮੈਸ਼ਾ ਬ੍ਰਾਂਡ ਦੇ ਪੀਸ ਜਿੰਨੇ ਵੀ ਦੇ ਰਹੇ ਨਾ, ਸਾਰੇ ਮੈਸ਼ਾ ਬ੍ਰਾਂਡ ਦੇ ਪੀਸ ਨੇ, ਬ੍ਰਾਂਡ ਉੱਪਰ ਪ੍ਰਿੰਟ ਕੀਤਾ ਹੋਇਆ ਨਾਲ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਜੀ। ਇੱਕ ਤੋਂ ਇੱਕ ਸੂਟ ਤੁਹਾਨੂੰ ਅੱਜ ਦਊਂਗਾ ਮੈਂ, ਵਧੀਆ ਸੂਟ ਜੀ। ਆ ਲਓ, ਕਲਰ ਦੇਖੋ ਕਿੰਨੇ ਸੋਹਣੇ ਕਲਰ ਆਏ ਨੇ, ਨਵੇਂ ਨਵੇਂ ਰੰਗ ਨੇ, ਨਵੇਂ ਨਵੇਂ ਡਿਜ਼ਾਈਨ ਨੇ। ਆ ਲਓ ਜੀ, ਆ ਲਓ ਜੀ, ਚੈੱਕ ਕਰੋ ਬਾਟਮ ਤੇ ਨਾਲ ਆ ਗਈ ਜੀ ਸ਼ਾਲ ਇਹਦੀ। ਵੀਡੀਓ ਨੂੰ ਨਾ ਲਾਸਟ ਤੱਕ ਦੇਖਿਓ, ਅੱਜ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਇਆ ਮੈਂ। ਖੂਬਸੂਰਤ ਪੀਸ ਹੈ ਜੀ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆ ਲਓ, ਮਸਟਰਡ ਕਲਰ ਆ ਗਿਆ ਜੀ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਦੇਖੋ ਪੀਸ, ਨੈਕਲਾਈਨ ਚੈੱਕ ਕਰੋ ਜੀ। ਮਸਟਰਡ ਕਲਰ ਦਾ ਪੀਸ ਹੈ। ਬਾਟਮ ਇਹ ਜੀ ਪਿਓਰ ਪਸ਼ਮੀਨਾ ਹੈ ਜੀ ਸਾਰੇ ਦਾ ਸਾਰਾ, ਘੱਟ ਭਾਅ ਦੇ ਵਿੱਚ ਹੈ। ਆ ਲਓ, ਸ਼ਾਲ ਦੇਖੋ ਕਿੱਡੀ ਸ਼ਾਨਦਾਰ ਸ਼ਾਲ ਹੈ। ਰੇਟ ਉਹੀ ਰਹੂਗਾ ਜੀ, ਇੱਕ Suit 725, ਦੋ Suit 1400 ਰੁਪਏ। ਚੈਰੀ ਕਲਰ ਆ ਗਿਆ ਜੀ ਇਹਦੇ 'ਚ। ਕਲਰ ਡਿਜ਼ਾਈਨ ਸਾਰੇ ਲਾਜਵਾਬ ਨੇ। ਆ ਲਓ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ। ਨੈਕਲਾਈਨ ਦੇਖੋ, ਘੇਰਾ ਦੇਖੋ, ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ, ਖੂਬਸੂਰਤ ਸ਼ਾਲ ਹੈ ਜੀ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ। ਆ ਲਓ, ਕਲਰ ਦੇਖੋ ਕਿੱਡੇ ਸ਼ਾਨਦਾਰ ਆ ਗਏ ਅੱਜ, ਕਿਆ ਬਾਤ ਹੈ। ਖੂਬਸੂਰਤ ਪੀਸ ਜੀ, ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਆ। ਆ ਲਓ ਜੀ ਬਾਟਮ, ਨਾਲ ਸ਼ਾਲ ਚੈੱਕ ਕਰੋ। ਇਹਦੇ ਚ ਮੇਰਾ ਖਿਆਲ ਆ ਪੰਜ ਕਲਰ ਆਏ ਨੇ, ਕਿਸੇ ਚ ਚਾਰ, ਕਿਸੇ ਚ ਪੰਜ। ਆ ਲਓ, ਸ਼ਾਲ ਦੇਖੋ ਕਿੱਡੀ ਸ਼ਾਨਦਾਰ, ਪਿਓਰ ਪਸ਼ਮੀਨੇ ਦੀ ਸ਼ਾਲ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਪਰਪਲ ਕਲਰ ਆ ਗਿਆ ਜੀ, ਜਿਹਨੂੰ ਡਾਰਕ ਲਵੈਂਡਰ ਵੀ ਕਹਿੰਦੇ ਨੇ। ਘੇਰਾ ਚੈੱਕ ਕਰਾ ਦਿਓ। ਆ ਲਓ ਬਾਟਮ ਤੇ ਆ ਲਓ ਜੀ ਸ਼ਾਲ, ਖੂਬਸੂਰਤ ਸ਼ਾਲ ਜੀ। ਆ ਲਓ, ਕਿਆ ਬਾਤ ਹੈ। ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਨੇ ਸਾਰੇ ਦੇ ਸਾਰੇ। ਕੋਈ ਵੀ ਤੁਹਾਨੂੰ ਪੀਸ ਇਦਾਂ ਦਾ ਨਹੀਂ ਮਿਲੂਗਾ ਜਿਹੜਾ ਵਧੀਆ ਨਾ ਹੋਵੇ। ਸਾਰੇ ਹੀ ਸੂਟ ਅੱਜ ਦੇ ਵਧੀਆ ਸੂਟ ਨੇ। ਆ ਲਓ ਜੀ, ਗ੍ਰੀਨ ਕਲਰ ਵੀ ਆ ਗਿਆ ਜੀ, ਪਹਿਲੀ ਵਾਰੀ ਰੰਗ ਆਇਆ ਇਹ। ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਆ ਲਓ ਜੀ ਬਾਟਮ, ਆ ਲਓ ਸ਼ਾਲ, ਖੂਬਸੂਰਤ ਸ਼ਾਲ ਜੀ। ਸਿਰਫ 725 ਦਾ ਇੱਕ ਜੀ, ਦੋ ਸੂਟ ਮਿਲਣਗੇ 1400 ਰੁਪਏ ਦੇ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਆਏ ਨੇ, ਕਿਆ ਬਾਤ ਹੈ। Mustard colour,
ਕੱਲ੍ਹ ਵੀ ਮੇਰਾ ਟਾਈਮ ਪਾਣੀ ਲਾਉਂਦੇ ਸੀ।
ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਪੈਨਲ ਬਣਿਆ ਹੈ ਜੀ, ਨੈਕਲਾਈਨ ਬਣਿਆ ਹੈ, ਘੇਰਾ ਬਣਿਆ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਆ। ਹਾਂ, ਤੁਹਾਨੂੰ ਮੈਂ ਦੱਸਣਾ ਭੁੱਲ ਗਿਆ, ਬੈਕ ਪ੍ਰਿੰਟ ਦੋਨਾਂ ਦੀ ਪ੍ਰਿੰਟਡ ਹੈ ਜੀ।
ਚਲੋ ਠੀਕ ਹੈ ਜੀ।
ਦੋਨਾਂ ਦੀ ਬੈਕ ਪ੍ਰਿੰਟ ਤੁਹਾਨੂੰ, ਸਾਰੇ ਸੂਟਾਂ ਦੀ ਬੈਕ ਪ੍ਰਿੰਟ ਪ੍ਰਿੰਟਡ ਹੀ ਮਿਲੂਗੀ, ਇਹ ਨਹੀਂ ਵੀ ਪਲੇਨ ਬੈਕ ਹੋਊਗੀ। ਪੀਸ ਚੈੱਕ ਕਰੋ ਜਰਾ। ਇੱਕ ਸੂਟ 725 ਜੀ, ਦੋ ਸੂਟ ਮਿਲਣਗੇ 1400 ਰੁਪਏ। ਆਹ ਲਓ ਜੀ, ਇਹਦੇ ਵਿੱਚ ਕਲਰ ਦੇਖੋ, ਤੁਹਾਨੂੰ ਮੈਂ ਹੁਣ ਕਲਰ ਦਿਖਾਉਣਾ, ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜਾਂਦੀ ਆ। ਮੈਰੂਨ ਸ਼ੇਡ ਹੈ ਜੀ, ਪਰਪਲ ਸ਼ੇਡ ਹੈ ਜੀ। ਆ ਲਓ, ਬਲੈਕ ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਬਲੈਕ ਹੈ, ਬਰਾਊਨ ਹੈ ਇਹ? ਬਲੈਕ ਹੀ ਹੈ ਜੀ। ਬਹੁਤ ਵਧੀਆ ਪੀਸ ਹੈ ਜੀ, ਬਰਾਊਨ ਸ਼ੇਡ ਹੈ, ਬਲੈਕ ਨਹੀਂ, ਬਰਾਊਨ ਲੱਗਦਾ ਇਹ। ਆ ਲਓ ਜੀ, ਨੇਵੀ ਬਲੂ ਕਲਰ ਜੀ। ਇਹ ਡਾਰਕ ਬਰਾਊਨ ਸ਼ੇਡ ਹੈ ਜੀ।
ਇਹ ਬਰਾਊਨ ਸ਼ੇਡ, ਇਹ ਨੇਵੀ ਸ਼ੇਡ।
ਇਹ ਨੇਵੀ ਬਲੂ ਕਲਰ ਹੈ ਜੀ। ਖੂਬਸੂਰਤ ਪੀਸ ਹੈ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ, ਕਿਆ ਬਾਤ ਹੈ, ਇਹ ਫੁੱਟਬਾਲ ਵਾਲਾ ਡਿਜ਼ਾਈਨ ਆ ਗਿਆ। ਕਿਆ ਬਾਤ ਹੈ, ਪੀਸ ਚੈੱਕ ਕਰੋ, ਮਲਟੀ ਸ਼ੇਡ ਪ੍ਰਿੰਟਿੰਗ ਜੀ, ਸਾਰੇ ਮੈਸ਼ਾ ਬ੍ਰਾਂਡ ਦੇ ਪੀਸ ਹੈ ਜੀ। ਇਹ ਤਾਂ ਪੀਸ ਮੈਂ ਸਾਰੇ ਹੀ ਖੋਲ੍ਹ ਕੇ ਦਿਖਾਊਂਗਾ। ਆ ਲਓ, ਬਹੁਤ ਸੋਹਣੇ ਪੀਸ ਹੈ ਜੀ, ਸ਼ਾਲ ਵੀ ਬਹੁਤ ਸ਼ਾਨਦਾਰ ਹੈ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ, ਕਿਆ ਬਾਤ ਹੈ, ਸ਼ਾਲ ਦੇਖੋ ਕਿੱਡੀ ਸ਼ਾਨਦਾਰ ਹੈ ਜੀ। ਸਿਰਫ ਇੱਕ ਸੂਟ ਮਿਲੂਗਾ ਜੀ 725 ਦਾ, ਦੋ ਸੂਟ 1400 ਰੁਪਏ। ਆ ਲਓ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ, ਲਵੈਂਡਰ ਸ਼ੇਡ ਜੀ। ਆ ਲਓ ਜੀ ਸ਼ਾਲ, ਮੀਡੀਅਮ ਸ਼ੇਡ ਦਾ ਚਾਰਟ ਆਇਆ ਸਾਰਾ। ਦੇਖੋ ਪੀਸ ਕਿੰਨਾ ਵਧੀਆ ਪੀਸ, ਵਧੀਆ ਪੀਸ ਆ। ਇਹਦੇ 'ਚ ਠੰਡ ਨਹੀਂ ਲੱਗੂਗੀ ਸੂਟਾਂ 'ਚ, ਮੇਰੀ ਗਾਰੰਟੀ ਆ। ਖੂਬਸੂਰਤ ਪੀਸ ਹੈ ਜੀ। ਆ ਲਓ, ਡਾਰਕ ਪਿਸਤਾ ਕਲਰ ਆ ਗਿਆ ਜੀ। ਪੀਸ ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਔਰ ਨਾਲ ਪਲੇਨ ਪਿਓਰ ਪਸ਼ਮੀਨੇ ਦੀ ਉਹ ਬਾਟਮ ਤੇ ਨਾਲ ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਇੱਕ ਸੂਟ 725 ਜੀ, ਦੋ ਸੂਟ ਮਿਲਣਗੇ 1400 ਰੁਪਏ ਦੇ ਜੀ। ਆ ਲਓ, ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ ਸਾਰੇ ਦੇ ਸਾਰੇ। ਆ ਮਾਊਸ ਕਲਰ ਆ ਗਿਆ ਜੀ, ਕਲਰ ਬਹੁਤ ਪਿਆਰੇ ਨੇ ਸਾਰੇ ਇਹ। ਆ ਲਓ ਜੀ, ਕਿਆ ਬਾਤ ਹੈ, ਪ੍ਰਿੰਟਿੰਗ ਚੈੱਕ ਕਰੋ, ਖੂਬਸੂਰਤ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਮਿਲੂਗੀ ਜੀ ਸ਼ਾਲ। ਖੂਬਸੂਰਤ ਪੀਸ ਹੈ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਤੁਹਾਨੂੰ ਮੈਂ ਆਰਟੀਕਲ ਦਿਖਾਊਂਗਾ ਜੀ, ਖੂਬਸੂਰਤ ਪੀਸ ਹੈ। ਹਾਂਜੀ, ਨੈਕਸਟ ਡਿਜ਼ਾਈਨ ਦੇਖੋ ਜੀ। ਆ ਲਓ ਜੀ, ਕਾਨੀ ਪ੍ਰਿੰਟ ਆ ਗਿਆ, ਨੇਵੀ ਬਲੂ ਕਲਰ ਹੈ ਜੀ। ਬ੍ਰਾਂਡ ਚੈੱਕ ਕਰ ਲਓ ਨਾਲ, ਸਾਰੇ ਬ੍ਰਾਂਡਡ ਆਰਟੀਕਲ ਹੈ ਜੀ, ਕੋਈ ਦੂਜਾ ਪੀਸ ਨਹੀਂ। ਕਾਨੀ ਪ੍ਰਿੰਟਿੰਗ ਹੈ, ਘੇਰੇ ਦੇ ਉੱਤੇ ਦੇਖੋ ਕਿੰਨਾ ਸ਼ਾਨਦਾਰ ਪ੍ਰਿੰਟ ਬਣਿਆ ਹੋਇਆ। ਔਰ ਸ਼ਾਲ ਵੀ ਮਿਲੂਗੀ ਜੀ, ਬਹੁਤ ਸ਼ਾਨਦਾਰ ਸ਼ਾਲ ਹੈ। 2.5 ਮੀਟਰ ਸ਼ਰਟ, 2.5 ਮੀਟਰ ਤੋਂ ਉੱਪਰ ਮਿਲੂਗੀ ਬਾਟਮ। ਸ਼ਾਲ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ ਜੀ। ਆ ਲਓ ਜੀ, ਇੱਕ ਬੋਟਲ ਗ੍ਰੀਨ ਸ਼ੇਡ ਹੈ ਇਹਦੇ ਵਿੱਚ।
ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਪਤਾ ਨਹੀਂ ਕਿੰਨਾ ਕੁ ਮਾਲ ਵੇਚਿਆ ਇਹ ਮੈਂ ਐਤਕੀਂ। ਆ ਲਓ, ਬਹੁਤ ਵਧੀਆ ਪੀਸ ਨੇ, ਡਿਜ਼ਾਈਨ ਹਰ ਵਾਰੀ ਨਵੇਂ ਆਉਂਦੇ ਨੇ ਜੀ ਇਹਦੇ 'ਚ। ਕਲਰ ਦੇਖੋ ਕਿੱਡਾ ਸ਼ਾਨਦਾਰ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਚੈਰੀ ਸ਼ੇਡ ਆ ਗਿਆ ਜੀ, ਕਾਨੀ ਪ੍ਰਿੰਟ ਦੇ ਉੱਪਰ ਹੀ ਆ ਚੈਰੀ ਸ਼ੇਡ। ਕਿਆ ਬਾਤ ਹੈ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਖੂਬਸੂਰਤ ਪ੍ਰਿੰਟਿੰਗ ਹੈ। ਔਰ ਸ਼ਾਲ ਵੀ ਇਹਦੀ ਬਹੁਤ ਖੂਬਸੂਰਤ ਸ਼ਾਲ ਹੈ ਜੀ। ਰੇਟ ਸਾਰੀ ਅੱਜ ਵੀਡੀਓ ਇੱਕੋ ਹੀ ਰੇਟ ਦੀ ਵੀਡੀਓ ਹੈ ਜੀ ਅੱਜ। ਇੱਕ ਸੂਟ 725 ਜੀ, ਦੋ ਸੂਟ 1400 ਰੁਪਏ। ਆ ਲਓ ਜੀ, ਕੁੱਲੂ ਵਾਲਾ ਡਿਜ਼ਾਈਨ ਵੀ ਆ ਗਿਆ। ਇਹਦੇ 'ਚ ਐਤਕੀਂ ਕਲਰ ਮਿਲਿਆ ਮੇਰੇ ਕੋਲ ਦੋ। ਪੀਸ ਚੈੱਕ ਕਰੋ, ਘੇਰਾ ਚੈੱਕ ਕਰੋ, ਨੈਕਲਾਈਨ ਚੈੱਕ ਕਰੋ, ਚੈਰੀ ਜਿਹਾ ਸ਼ੇਡ ਆ। ਆ ਲਓ ਜੀ, ਨਾਲ ਇਹਦੇ ਦੇਖੋ ਇਹਦੀ ਸ਼ਾਲ, ਖੂਬਸੂਰਤ ਸ਼ਾਲ ਜੀ। ਕਿਆ ਬਾਤ ਹੈ, ਸ਼ਾਲ ਹੀ ਬਹੁਤ ਸ਼ਾਨਦਾਰ ਹੈ ਜੀ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ। ਇੱਕ ਕਲਰ 'ਚ ਮਿਲੂਗਾ ਜੀ, ਮਹਿੰਦੀ ਜਿਹੀ ਟੋਨ ਦੇ ਉੱਪਰ ਸ਼ੇਡ ਆ। ਸਾਰੇ ਪਿਓਰ ਪਸ਼ਮੀਨੇ ਦੇ ਸੂਟ ਨੇ ਜੀ, ਪੂਰੀ ਹੈਵੀ ਕੁਆਲਿਟੀ ਆ, ਠੰਡ ਨਹੀਂ ਲੱਗੂਗੀ ਸੂਟਾਂ ਦੇ ਵਿੱਚ। ਇਹ 1 ਕਿਲੋ ਤੋਂ ਉੱਪਰ ਦਾ ਸੂਟ ਹੈ ਜੀ। ਆ ਲਓ ਜੀ ਬਾਟਮ, ਆ ਸ਼ਾਲ ਚੈੱਕ ਕਰੋ, ਖੂਬਸੂਰਤ ਸ਼ਾਲ ਜੀ। ਕਿਆ ਬਾਤ ਹੈ, ਕਿੰਨਾ ਵਧੀਆ ਪੀਸ ਹੈ। ਇਹ ਕੋਈ ਛੱਡਣ ਵਾਲੇ ਪੀਸ ਨੇ ਕਿਤੇ? ਆ ਲਓ ਜੀ, ਆ ਗਿਆ ਜੀ, ਕਰੀਮ ਕਲਰ ਆ ਗਿਆ, ਕਾਨੀ ਪ੍ਰਿੰਟ। ਮੈਂ 200 ਸੂਟ ਤੋਂ ਉੱਪਰ ਵੇਚਤਾ ਜੀ ਇਹ। ਹਰ ਵਾਰੀ ਡਿਜ਼ਾਈਨ ਵੀ ਨਵੇਂ ਆਉਂਦੇ ਨੇ, ਕਲਰ ਕਰੀਮ ਹੀ ਆਉਂਦਾ ਆ, ਡਿਜ਼ਾਈਨ ਹਰ ਵਾਰੀ ਚੇਂਜ ਹੋ ਜਾਂਦੇ ਨੇ। ਆ ਲਓ ਸ਼ਾਲ ਪਿਓਰ ਪਸ਼ਮੀਨੇ ਦੇ ਉੱਪਰ ਜੀ। ਇਹਦੇ 'ਚ ਸਿਰਫ ਤਿੰਨ ਪੀਸ ਮਿਲੇ ਨੇ ਐਤਕੀਂ ਮੈਨੂੰ। ਆ ਲਓ ਜੀ, ਸੋਲੋ ਡਿਜ਼ਾਈਨ ਹੈ, ਕਲਰ ਇਹੀ ਮਿਲੂਗਾ, ਪ੍ਰਿੰਟ ਅਲੱਗ-ਅਲੱਗ ਹੋਣਗੇ, ਕਲਰ ਸਾਰਿਆਂ ਦਾ ਕਰੀਮ ਸ਼ੇਡ ਆ। ਆ ਲਓ ਜੀ, ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਆ ਲਓ ਜੀ, ਕਰੀਮ ਕਲਰ ਦੀ ਬਾਟਮ, ਪਿਓਰ ਪਸ਼ਮੀਨੇ ਦੀਆਂ ਆਈਟਮਾਂ ਨੇ, ਬ੍ਰਾਂਡਡ ਆਈਟਮਾਂ ਨੇ, ਕੋਈ ਪੀਸ ਛੱਡਣ ਵਾਲਾ ਨਹੀਂ। ਆ ਲਓ ਜੀ, ਸ਼ਾਲ ਦੇਖੋ ਇਹਦੀ, ਕਿੱਡੀ ਪਿਆਰੀ ਖੂਬਸੂਰਤ ਸ਼ਾਲ ਹੈ। ਕਰੀਮ ਕਲਰ, ਸਾਰੇ ਕਾਨੀ ਪ੍ਰਿੰਟ ਦੇ ਪੀਸ ਨੇ ਜੀ। ਤਿੰਨ ਪੀਸ ਨੇ, ਤਿੰਨੇ ਪੀਸ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਤੇ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਉਹਦਾ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਤੁਹਾਨੂੰ ਪਤਾ ਹੀ ਆ, ਮੇਰੇ ਨੰਬਰ ਤਾਂ ਤੁਹਾਡੇ ਮੇਰੇ ਮੂੰਹ ਜ਼ਬਾਨੀ ਯਾਦ ਹੋ ਗਏ। ਆ ਲਓ ਜੀ, ਕਿਆ ਬਾਤ ਹੈ, ਸ਼ਾਲ ਚੈੱਕ ਕਰੋ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਅੱਗੇ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।